ਲਓ ਵੀ ਦੋਸਤੋ, ਗੜਾਈ ਦਾ ਆਪਣਾ ਹੋ ਗਿਆ ਕੰਮ ਖਤਮ ਤੇ ਹੁਣ ਖਾਦ ਖੁਰਾਕ ਦਾ ਸਿੱਟਾ ਦੇ ਕੇ ਹੁਣ ਮਿੱਟੀ ਲਾਵਾਂਗੇ ਗੋਭੀ ਨੂੰ। ਗੋਭੀ ਆਪਣੀ ਚੰਦਨ, ਗੋਭੀ ਮੈਨੂੰ ਲੱਗਦਾ 20 ਕੁ ਦਿਨਾਂ ਦੀ ਹੋ ਗਈ ਹਨਾ?
ਹਾਂ ਜੀ ਹਾਂ।
20 ਦਿਨਾਂ ਦੀ ਦੋਸਤੋ ਆਪਣੀ ਹੋ ਗਈ ਗੋਭੀ। ਕੋਈ ਇਹ ਚ ਯੂਰੀਆ ਨਹੀਂ ਪਾਇਆ, ਕੋਈ DAP ਨਹੀਂ ਪਾਇਆ। ਆਹ ਖਾਦ ਪਾ ਰਹੇ ਆ, ਦੇਸੀ ਖਾਦ, ਤੁਸੀਂ ਚੈੱਕ ਕਰ ਸਕਦੇ ਹੋ। ਇਹਦਾ ਸਿੱਟਾ ਦੇ ਰਹੇ ਆ ਮਿੱਟੀ ਲਾਉਣ ਤੋਂ ਪਹਿਲਾਂ। ਤੇ ਚੰਦਨ ਉਧਰ ਵੀ ਦੇਤਾ ਹਨਾ, ਚੁਕੰਦਰਾਂ ਚੁਕੰਦਰਾਂ ਚ। ਤੇ ਹੁਣ ਅਸੀਂ ਦੋਸਤੋ ਪਾਣੀ ਲਾਉਣਾ, ਖਾਲ ਖੂਲ ਅਸੀਂ ਸੈੱਟ ਕਰ ਲਏ ਆ, ਤੁਸੀਂ ਦੇਖ ਸਕਦੇ ਹੋ। ਤੇ ਕੋਈ ਸੁੰਡੀ ਨਹੀਂ ਲੱਗੀ, ਕੋਈ ਬਿਮਾਰੀ, ਕੋਈ ਫੰਗੀਸਾਈਡ ਦੀ ਪ੍ਰੋਬਲਮ ਨਹੀਂ ਹੈਗੀ ਹਨਾ। ਸਾਫ ਸੁਥਰੇ ਪੱਤੇ ਆ, ਤੁਸੀਂ ਦੇਖ ਸਕਦੇ ਹੋ। ਕਿਉਂਕਿ ਜੇ ਯੂਰੀਆ ਪਾ ਦਿੰਦੇ ਤੇ ਇਹਨੇ ਖਰਾਬ ਹੋ ਜਾਣਾ ਸੀ, ਸੁੰਡੀ ਲੱਗ ਜਾਣੀ ਸੀ, ਫਿਰ ਸਪਰੇਅ ਕਰਨੀ ਪੈਣੀ ਸੀ ਤੇ ਅੱਗੇ ਨਾਲ ਦੀ ਨਾਲ ਕੰਮ ਵਧੀ ਜਾਣਾ ਸੀ। ਸੋ ਸਾਨੂੰ ਇਦਾਂ ਹੁੰਦਾ ਵੀ ਜਿੰਨਾ ਅਸੀਂ ਹਨਾ ਬਚਾ ਲਈਏ ਆਪਣੀ ਜ਼ਮੀਨ ਨੂੰ ਰਸਾਇਣਿਕ ਖਾਦਾਂ ਤੋਂ ਵੀ ਓਨਾ ਬਚਾਇਆ ਜਾ ਸਕੇ। ਇਸ ਤਰ੍ਹਾਂ ਹੀ ਅੱਗੇ ਉਧਰ ਮੂਲੀਆਂ ਵਿੱਚ ਵੀ, ਚੁਕੰਦਰ, ਸਲਗਮ, ਸਾਗ, ਜਿੱਥੇ ਜਿੱਥੇ ਪਾਣੀ ਲਾਉਣਾ ਇਹਦਾ ਸਿੱਟਾ ਦੇ ਦੇਣਾ। ਤੇ ਜਿਵੇਂ ਖਾਲੀਆਂ ਦੇ ਵਿੱਚ ਗੜਾਈ ਕਰਕੇ ਹੁਣ ਮਿੱਟੀ ਲਾਵਾਂਗੇ ਸਾਰੀ। ਆਹ ਜਿਹੜੀ ਖਾਦ ਖੁਰਾਕ ਪਾਈ ਹੋਈ ਆ, ਆਹ ਜਿਵੇਂ ਆ ਵਿੱਚ ਇਹ ਸਾਰੀ ਨਾਲ ਲੱਗ ਜਾਣੀ ਆ। ਤੇ ਬਾਕੀ ਦੋਸਤੋ ਅਗਲੀ ਵੀਡੀਓ ਵਿੱਚ ਮਿਲਦੇ ਆ ਤੁਹਾਨੂੰ ਹਨਾ, ਦਿਖਾਵਾਂਗੇ ਜਿਹੜਾ ਇਹਦਾ ਰਿਜ਼ਲਟ ਆ NPK ਜਿਹੜੀ ਆਪਣੀ ਦੇਸੀ ਖਾਦ ਆ, ਜਿਹਦੇ ਵਿੱਚ ਸਾਰੀ ਤੱਤ ਆ ਜਾਂਦੇ ਆਗੇ, ਵੀ ਕਿੰਨਾ ਕੁ ਇਹਨੇ ਕੰਮ ਕਰਿਆ, ਅਗਲੀ ਵੀਡੀਓ 'ਚ ਦਿਖਾਵਾਂਗੇ ਤੁਹਾਨੂੰ ਦੋਸਤੋ। ਧੰਨਵਾਦ ਜੀ।